ਸਤਿ ਸ਼੍ਰੀ ਅਕਾਲ ਜੀ। ਸੈਲਡ ਨਿਊਜ਼ ਚੈਨਲ ਚੌਵੀ ਬਾਈ ਸੱਤ ਤੇ ਔਨ ਏਅਰ ਨਿਊਜ਼ ਚੈਨਲ ਚੌਵੀ ਬਾਈ ਸੱਤ ਦੇ ਦਰਸ਼ਕਾਂ ਨੂੰ ਬਹੁਤ-ਬਹੁਤ ਅਸੀਂ ਸਵਾਗਤ ਦਿੰਦੇ ਹਾਂ। ਅੱਜ ਇੱਕ ਨਵਾਂ ਐਪੀਸੋਡ ਲੈ ਕੇ ਆਏ ਹਾਂ ਲਾਅ ਐਂਡ ਆਰਡਰ ਬਾਰੇ, ਜੋ ਜਿੱਦਾਂ ਕਿ ਅਸੀਂ ਤੁਹਾਨੂੰ ਪਹਿਲਾਂ ਚਾਰ ਸੌ ਅਠਾਨਵੇਂ ਏ ਦੀ ਇੱਕ ਨੌਲੇਜ ਦਿੱਤੀ ਸੀ, ਅੱਜ ਤੁਹਾਨੂੰ ਇੱਕ ਸੌ ਅਠੱਤੀ ਦੀ ਅਸੀਂ ਨੌਲੇਜ ਦੇਣਾ ਚਾਹੁੰਦੇ ਹਾਂ, ਚੈੱਕ ਬਾਉਂਸਿੰਗ। ਇਹ ਇੱਕ ਬਹੁਤ ਹੀ ਕਾਮਨ ਜਿਹਾ ਕੇਸ ਹੈ। ਤਕਰੀਬਨ ਸਾਡੇ ਸੱਠ ਪਰਸੈਂਟ ਲੋਕ ਇਹਨਾਂ ਚੱਕਰਾਂ ਵਿੱਚ ਇਨਵੋਲਵ ਹਨ ਜੋ ਬਿਜ਼ਨਸਮੈਨ ਹਨ। ਸੋ ਆਪਾਂ ਕੋ ਜਦੋਂ ਕੋਈ ਕਿਸੇ ਤੋਂ ਪੈਸੇ ਲੈਣੇ ਹੁੰਦੇ ਹਨ ਤੇ ਸਾਨੂੰ ਜ਼ਰੂਰਤ ਹੁੰਦੀ ਹੈ, ਸਾਡੀ ਜ਼ਰੂਰਤ ਸਾਨੂੰ ਐਡੀ ਵੱਡੀ ਨਜ਼ਰ ਆਉਂਦੀ ਹੈ ਕਿ ਸਾਡੇ ਕੋਲੋਂ ਫਾਈਨਾਂਸਰ ਜਾਂ ਬੈਂਕ ਜਾਂ ਕੋਈ ਜੋ ਵੀ ਫਾਈਨਾਂਸ ਕਰਨ ਵਾਲਾ ਬੰਦਾ ਹੈ, ਜੋ ਵੀ ਸਾਈਨ ਕਰਾਉਣਾ ਚਾਹੁੰਦਾ ਹੈ, ਅਸੀਂ ਅੱਖਾਂ ਮੀਚ ਕੇ ਸਾਈਨ ਕਰਦੇ ਨੇ। ਸਭ ਤੋਂ ਪਹਿਲੀ ਗੱਲ ਇਹ ਹੈ ਕਿ ਸਾਨੂੰ ਸੋਚ ਸਮਝ ਕੇ, ਪੜ੍ਹ ਕੇ ਸਾਈਨ ਕਰਨੇ ਚਾਹੀਦੇ। ਹਰ ਇੱਕ ਚੀਜ਼ ਨੂੰ ਜਾਣ ਕੇ, ਉਹਦੀ ਨੌਲੇਜ ਲੈ ਕੇ ਫਿਰ ਸਾਈਨ ਕਰੋ। ਅੱਖਾਂ ਮੀਚ ਕੇ ਸਾਈਨ ਕਰਨੇ ਮਤਲਬ ਤੁਸੀਂ ਆਪਣੇ ਹੱਥ ਵੱਢ ਕੇ ਦੇ ਰਹੇ ਹੋ। ਬੜੀਆਂ ਚੀਜ਼ਾਂ ਇਹੋ ਜਿਹੀਆਂ ਲਿਖਾ ਲੈਂਦੇ ਹਨ। ਮੈਂ ਕਿਸੇ ਦੇ ਖਿਲਾਫ ਨਹੀਂ ਗੱਲ ਕਰ ਰਿਹਾ, ਨਾ ਕਿਸੇ ਫਾਈਨਾਂਸਰ ਦੇ, ਨਾ ਬੈਂਕ ਦੇ ਔਰ ਨਾ ਹੀ ਕਿਸੇ ਕਲਾਇੰਟ ਦੇ ਜਿਹਨਾਂ- ਜੋ ਲੋਨ ਲੈਂਦੇ ਹਨ। ਮੈਂ ਇੱਕ ਜਨਰਲ ਨੌਲੇਜ ਤੁਹਾਨੂੰ ਦੇਣ ਵਾਸਤੇ ਗੱਲ ਕਰ ਰਿਹਾ, ਮੇਰੀ ਕੋਈ ਪਰਸਨਲ ਕਮੈਂਟ ਨਹੀਂ ਹੈ ਕਿਸੇ ਨੂੰ ਵੀ। ਮੈਂ ਉਸ ਚੀਜ਼ ਦੀ ਮਾਫੀ ਚਾਹਨਾ। ਸੋ ਮੈਂ ਤੁਹਾਨੂੰ ਇਹ ਚੀਜ਼ ਦੱਸਣਾ ਚਾਹਨਾ ਕਿ ਜਦੋਂ ਆਪਾਂ ਕਿਸੇ ਨੂੰ ਕੋਈ ਬਲੈਂਕ ਚੈੱਕ ਦੇ ਦਿੰਨੇ ਆ ਪੈਸੇ ਲੈਣ ਵਕਤ, ਜਾਂ ਆਪਾਂ ਕੋਈ ਬਲੈਂਕ ਕਾਗਜ਼ ਸਾਈਨ ਕਰਕੇ ਦੇ ਦਿੰਨੇ ਆ, ਜਾਂ ਕੋਈ ਬਲੈਂਕ ਇਹੋ ਜਿਹੀ ਚੀਜ਼ ਦੇ ਦਿੰਨੇ ਆ, ਪ੍ਰਮੋਟ ਪ੍ਰੋਮਿਸਰੀ ਨੋਟ ਸਾਈਨ ਕਰਕੇ ਦੇ ਦਿੰਨੇ ਆ, ਇਹ ਕਾਫੀ ਚੀਜ਼ਾਂ ਨੇ। ਇਹ ਨੈਗੋਸ਼ੀਏਬਲ ਇਨਸਟਰੂਮੈਂਟ ਐਕਟ ਦੇ ਅੰਡਰ ਆਉਂਦੇ ਨੇ, ਸਤਾਸੀ ਦੇ ਅੰਡਰ। ਸਤਾਸੀ ਐਕਟ ਹੈ ਜਿਹੜਾ, ਇਹ ਬੜਾ ਪਾਵਰਫੁਲ ਐਕਟ ਹੈ। ਇਹਦੀ ਮਿਸਯੂਜ਼ ਵੀ ਹੋ ਰਹੇ ਹਨ ਔਰ ਇਹਨੂੰ ਲੋਕ ਬਿਨਾਂ ਨੌਲੇਜ ਤੋਂ ਜਾਣਦੇ ਹੋਏ ਆਪਣੇ ਆਪ ਉਹ ਸਫਰ ਵੀ ਕਰ ਰਹੇ ਹਨ। ਦੇਖੋ, ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇਣਾ। ਬੰਬੇ ਹਾਈ ਕੋਰਟ ਦਾ ਇੱਕ ਫੈਸਲਾ ਸੀਗਾ। ਇੱਕ ਕੰਪਨੀ ਹੈ ਵਿਨਾਇਕ ਭਾਰਤ ਐਂਡ ਕੰਪਨੀ ਵਰਸਸ ਅਨਿਲ ਰਾਮ ਰਾਓ ਨਾਇਕ। ਇਹਨਾਂ ਨੇ, ਅਨਿਲ ਰਾਮ ਰਾਓ ਨਾਇਕ ਨੇ ਵਿਨਾਇਕ ਭਾਰਤ ਐਂਡ ਕੰਪਨੀ ਤੋਂ ਕੁਝ ਲੋਨ ਲਿਆ ਸੀ। ਲੋਨ ਦੇ ਅਗੇਂਸਟ ਉਸਨੇ ਆਪਣੀ ਸਿਕਿਉਰਿਟੀ ਪਰਪਸ ਵਾਸਤੇ, ਇਹ ਜਿਹੜੀ ਫਿਕਸ ਸਿਕਿਉਰਿਟੀ ਹੁੰਦੀ ਹੈ, ਉਹਨੇ ਆਪਣੀ ਜ਼ਮੀਨ ਵੀ ਦਿੱਤੀ, ਕਾਫੀ ਕੁਝ ਕੋਲੈਟਰਲ ਸਿਕਿਉਰਿਟੀਜ਼ ਦਿੱਤੀਆਂ, ਪਰ ਉਹਨੇ ਉਹਦੇ ਨਾਲ ਬਲੈਂਕ ਚੈੱਕ ਵੀ ਦਿੱਤੇ ਸੀ ਪਿੱਛੇ ਐਜ਼ ਅ ਸਿਕਿਉਰਿਟੀ ਪਰਪਸ ਲਿਖ ਕੇ। ਸੋ ਪਿੱਛੇ ਬੈਕ ਤੇ ਐਜ਼ ਅ ਸਿਕਿਉਰਿਟੀ ਪਰਪਸ ਲਿਖਣ ਦਾ ਉਹਨੂੰ ਕਾਫੀ ਪਲੱਸ ਪੁਆਇੰਟ ਮਿਲਿਆ ਸੀ, ਕਿਉਂਕਿ ਜੋ ਚੈੱਕ ਹੈ, that is a negotiable instrument. Negotiable instrument ਦੇ ਅੰਡਰ ਤਿੰਨ ਚੀਜ਼ਾਂ ਮੇਨ ਆਉਂਦੀਆਂ ਹਨ: ਚੈੱਕ ਆਂਦਾ ਹੈ, ਪਰਨੋਟ ਆਂਦਾ ਔਰ ਬਿੱਲ ਆਫ ਐਕਸਚੇਂਜ ਆਂਦੇ।
ਸੋ ਨੈਗੋਸ਼ੀਏਬਲ ਇਨਸਟਰੂਮੈਂਟ ਦੇ ਵਿੱਚ ਜੋ ਉਸਨੇ ਉਹ ਚੈੱਕ ਬਲੈਂਕ ਇਸ਼ੂ ਕੀਤੇ ਸੀ, ਉਸ ਦਾ ਟਾਈਮ ਪੀਰੀਅਡ ਨਿਕਲ ਗਿਆ। ਉਸ ਟਾਈਮ ਪੀਰੀਅਡ ਦੇ ਵਿੱਚ ਉਹ ਲੋਨ ਵਾਪਸ ਨਹੀਂ ਕਰ ਸਕਿਆ, ਉਹ ਸਮਰੱਥਾ ਉਹਦੀ ਕੁਝ ਅਸਮਰੱਥ ਹੋ ਗਿਆ, ਤਾਂ ਉਹ ਵਾਪਸ ਨਹੀਂ ਕਰ ਸਕਿਆ। ਤੋ ਕੰਪਨੀ ਨੇ, ਜੋ ਵਿਨਾਇਕ ਭਾਰਤ ਐਂਡ ਕੰਪਨੀ ਸੀ, ਉਸ ਨੇ ਉਸ ਚੈੱਕ ਦੇ ਵਿੱਚ ਅਮਾਉਂਟ ਭਰ ਕੇ, ਡੇਟ ਭਰ ਕੇ ਸਿਕਿਉਰਿਟੀ ਪਰਪਸ ਚੈੱਕ ਦੇ ਉੱਪਰ ਬੈਂਕ ਦੇ ਵਿੱਚ ਪ੍ਰੈਜ਼ੈਂਟ ਕਰਤਾ। ਉਹ ਚੈੱਕ ਡਿਸਆਨਰ ਹੋ ਗਿਆ। ਚੈੱਕ ਡਿਸਆਨਰ ਹੋਇਆ ਤਾਂ ਉਹਨਾਂ ਨੇ ਇੱਕ ਸੌ ਅਠੱਤੀ ਦੇ ਅੰਦਰ ਉਹਦੇ ਤੇ ਕੇਸ ਕਰਤਾ। ਜੋ ਅਨਿਲ ਰਾਮ ਰਾਓ ਨਾਇਕ ਸੀਗਾ, ਉਹ ਬੜਾ ਸਮਝਦਾਰ ਬੰਦਾ ਸੀ, ਸਿਆਣਾ ਸੀ, ਉਹਨੂੰ ਸੈਕਸ਼ਨ ਸਤਾਸੀ ਦੀ ਨੌਲੇਜ ਸੀ। ਸੈਕਸ਼ਨ ਸਤਾਸੀ ਦੇ ਮੁਤਾਬਕ ਉਸ ਸਿਕਿਉਰਿਟੀ ਚੈੱਕ ਤੇ ਕੋਈ ਵੀ ਬੰਦਾ ਉਹ ਤੇ ਡੇਟ ਜਾਂ ਅਮਾਉਂਟ ਆਪਣੇ ਪੈਨ ਨਾਲ ਜਾਂ ਆਪਣੀ ਹੈਂਡਰਾਈਟਿੰਗ 'ਚ ਨਹੀਂ ਭਰ ਸਕਦਾ। ਉਸ ਨੂੰ ਮਿਲਦਾ ਜੁਲਦਾ ਪੈਨ ਜਾਂ ਉਸ ਜਿਸ ਨੇ ਚੈੱਕ ਇਸ਼ੂ ਕਰਤੇ ਹਨ, ਉਸ ਤੋਂ ਭਰਵਾਉਣ ਦਾ ਇੱਕ ਲਾਅ ਹੈ। ਉਹਨਾਂ ਨੇ ਇਹ ਸਾਬਤ ਕਰਤਾ ਕੋਰਟ ਦੇ ਵਿੱਚ ਕਿ ਅਨਿਲ ਰਾਮ ਨਾਇਕ ਨੇ ਨਹੀਂ ਚੈੱਕ ਭਰਿਆ, ਜੋ ਚੈੱਕ ਭਰਿਆ ਹੈ ਉਹ ਵਿਨਾਇਕ ਭਾਰਤ ਐਂਡ ਕੰਪਨੀ ਨੇ ਭਰਿਆ ਹੈ, ਉਸੇ ਨੇ ਅਮਾਉਂਟ ਡਾਲੀ ਹੈ। ਤਾਂ ਉਹ ਕੰਪਨੀ ਕੋਰਟ ਵਿੱਚ ਮੰਨ ਗਈ ਕਿ ਹਾਂ, ਹਾਈ ਕੋਰਟ ਦੇ ਵਿੱਚ, ਕਿ ਅਸੀਂ ਚੈੱਕ ਤੇ ਡੇਟ ਆਪ ਪਾਈ ਹੈ ਔਰ ਅਮਾਉਂਟ ਵੀ ਆਪ ਭਰੀ ਹੈ। ਸੋ ਉਹ ਚੈੱਕ ਵਾਇਡ ਹੋ ਗਿਆ। ਚੈੱਕ ਵਾਇਡ ਹੋ ਗਿਆ, ਦਿਸ ਡੋਂਟ ਮੀਨ ਕਿ ਉਹ ਪੇਮੈਂਟ ਨਹੀਂ ਲੈ ਸਕਦੇ ਉਹਦੇ ਤੋਂ। ਚੈੱਕ ਵਾਇਡ ਹੋਇਆ, ਉਹ ਚੈੱਕ ਕੈਸ਼ੇਬਲ ਨਹੀਂ ਰਿਹਾ, ਕਿਉਂਕਿ ਉਹਨਾਂ ਨੇ ਆਪਣੇ ਆਪ ਡੇਟ ਪਾਤੀ, ਆਪਣੇ ਆਪ ਅਮਾਉਂਟ ਪਾਤੀ, ਉਹ ਕੈਸ਼ੇਬਲ ਨਹੀਂ ਹੈ। ਤੁਸੀਂ ਉਹਨੂੰ ਸਿਵਲ ਕੋਰਟ ਦੇ ਥਰੂ ਕਲੇਮ ਕਰ ਸਕਦੇ ਹੋ। ਸੋ ਇਹ ਚੀਜ਼ਾਂ ਸਾਡੀ ਬਹੁਤ ਨੌਲੇਜ ਦੇ ਵਿੱਚ ਹੋਣੀਆਂ ਚਾਹੀਦੀਆਂ ਹਨ। ਅਸੀਂ ਆਪਣੇ ਬੜੇ ਲਾਸਿਸ ਕਰ ਦਿੰਦੇ ਹਾਂ, ਥ੍ਰੈਟਨਿੰਗ ਕਰਕੇ, ਲੋਕ ਧਮਕੀਆਂ ਦੇ ਕੇ ਤਾਂ ਇਸ ਦੀ ਪੇਮੈਂਟ ਕੋਰਟ ਦੇ ਥਰੂ ਲੈ ਲੈਂਦੇ ਹਨ। ਸੋ ਤੁਹਾਨੂੰ ਇਸ ਚੀਜ਼ ਦੀ ਨੌਲੇਜ ਹੋਣੀ ਚਾਹੀਦੀ ਹੈ, ਜਿਹੜੀ ਸਿਕਿਉਰਿਟੀ ਪਰਪਸ ਵਾਸਤੇ ਬਲੈਂਕ ਚੈੱਕ ਦਿੱਤੇ ਜਾਂਦੇ ਆ, ਉਹ ਤੁਹਾਡੀ ਕੰਸੈਂਟ ਨਾਲ ਹੀ ਅਮਾਉਂਟ ਪਾ ਸਕਦੇ ਨੇ ਔਰ ਤੁਹਾਡੀ ਕੰਸੈਂਟ ਦੇ ਨਾਲ ਹੀ ਡੇਟ ਪਾ ਸਕਦੇ ਆ, ਤਾਂ ਪ੍ਰੈਜ਼ੈਂਟ ਕਰ ਸਕਦੇ ਆ। ਸੋ ਕਿਸੇ ਨੂੰ ਬਲੈਂਕ ਚੈੱਕ ਦੇਣ ਵਕਤ ਇਹਨਾਂ ਚੀਜ਼ਾਂ ਦਾ ਖਿਆਲ ਜ਼ਰੂਰ ਰੱਖੋ ਕਿ ਤੇ ਪਿੱਛੇ ਸਿਕਿਉਰਿਟੀ ਪਰਪਸ ਲਿਖੋ। ਸੋ ਕਾਫੀ ਹੋਰ ਪੁਆਇੰਟ ਨੇ ਲੈਣ ਦੇਣ ਦੇ ਵਿੱਚ ਜਿਹਦੇ ਵਿੱਚ ਅਸੀਂ ਬਹੁਤ ਮਾਰ ਖਾ ਜਾਂਦੇ ਹਾਂ। ਸੋ ਆਪ ਲੋਕਾਂ ਨੂੰ ਇਸ ਚੀਜ਼ ਦੀ ਅਸੀਂ ਇੱਕ ਕੌਸ਼ਨ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਇਸ ਚੀਜ਼ ਨੂੰ ਬਹੁਤ ਖਿਆਲ ਰੱਖੋ ਤਾਂ ਕਿ ਤੁਸੀਂ ਇਸ ਚੀਜ਼ ਦੇ ਸਫਰਰ ਨਾ ਹੋਵੋ। ਸੋ ਬੈਂਕ ਨੂੰ ਵੀ ਚਾਹੀਦਾ ਹੈ, ਲੋਨ ਦੇਣ ਵਾਲੇ ਫਾਈਨਾਂਸ ਕੰਪਨੀਆਂ ਨੂੰ ਵੀ ਚਾਹੀਦਾ ਹੈ ਕਿ ਚੈੱਕ ਦੇ ਉੱਪਰ ਡੇਟ ਪਵਾ ਕੇ ਲੈਣ। ਚੈੱਕ ਦੀ ਵੈਲਿਊ ਤਿੰਨ ਮਹੀਨੇ ਹੈ। ਜਦੋਂ ਤਿੰਨ ਮਹੀਨੇ ਕੰਪਲੀਟ ਹੋਣ ਵਾਲੇ ਹੋਣ, ਉਹ ਚੈੱਕ ਦੁਬਾਰਾ ਐਕਸਚੇਂਜ ਕਰ ਲੈਣ, ਨਹੀਂ ਤੇ ਫਿਰ ਇੱਕ ਸੌ ਅਠੱਤੀ ਦਾ ਕੇਸ ਕਰ ਸਕਦੇ ਹਨ। ਤੇ ਲੇਕਿਨ ਇਸ ਚੀਜ਼ ਦਾ ਖਾਸ ਖਿਆਲ ਰੱਖਣਾ ਚਾਹੀਦਾ ਹੈ ਕਿ ਤਿੰਨ ਮਹੀਨੇ ਬਾਅਦ ਚੈੱਕ ਐਕਸਪਾਇਰ ਹੋ ਜਾਂਦਾ ਹੈ। ਤਿੰਨ ਮਹੀਨੇ ਬਾਅਦ ਜਿਸ ਨੇ ਪੈਸੇ ਲਏ ਹਨ, ਉਹਨਾਂ ਦੀ ਲਾਇਬਿਲਟੀ ਬਣਦੀ ਹੈ ਕਿ ਉਹ ਚੈੱਕ ਐਕਸਚੇਂਜ ਕਰਨ, ਬੈਂਕ ਨੂੰ ਜਾਂ ਫਾਈਨੈਂਸ ਕੰਪਨੀ ਨੂੰ ਨਵੇਂ ਚੈੱਕ ਦੇਣ। ਇਹ ਉਹਨਾਂ ਦੀ ਲਾਇਬਿਲਟੀ ਹੈ, ਉਹ ਦੇਣਦਾਰ ਹਨ। ਸੋ ਇਹਨਾਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਅਸੀਂ ਚਾਹਾਂਗੇ ਤੁਸੀਂ ਇਸ ਚੀਜ਼ ਦਾ ਪੂਰਾ ਖਿਆਲ ਰੱਖੋ। ਤੁਹਾਨੂੰ ਕੋਈ ਦਿੱਕਤ ਆਂਦੀ ਹੈ, ਤੁਹਾਨੂੰ ਕੋਈ ਪ੍ਰੋਬਲਮ ਹੈ, ਤਾਂ ਸਾਡੇ ਇਸ ਚੈਨਲ ਨੂੰ ਫੋਲੋ ਕਰੋ ਤਾਂ ਕਿ ਤੁਹਾਨੂੰ ਇਸ ਚੀਜ਼ ਦੀ ਰੈਗੂਲਰ ਨੌਲੇਜ ਮਿਲਦੀ ਰਹੇ। ਔਰ ਜੇ ਤੁਹਾਡੀ ਕੋਈ ਪਰਸਨਲ ਪ੍ਰੋਬਲਮ ਹੈ ਤਾਂ ਕਮੈਂਟ ਬਾਕਸ ਲਿਖੋ, ਉਹਦੀ ਕਾਨੂੰਨੀ ਰਾਏ ਤੁਹਾਨੂੰ ਦਿੱਤੀ ਜਾਏਗੀ, ਉਹਦੀ ਉਹ ਪ੍ਰੋਪਰਲੀ ਪੇਮੈਂਟ ਰਿਕਵਰ ਕਰਾ ਕੇ ਵੀ ਦੇਵਾਂਗੇ। ਬਸ ਇੰਨਾ ਕੁਝ ਕਹਿੰਦੇ ਹੋਏ ਆਪ ਸਭ ਤੋਂ ਇਜਾਜ਼ਤ ਲੈਂਦੇ ਹਾਂ। ਸੋ ਕੁਝ ਵੱਧ ਘੱਟ ਕਿਹਾ ਗਿਆ ਹੋਵੇ ਤਾਂ ਮਾਫੀ। ਇਹ ਕਿਸੇ ਦੀ ਪਰਸਨਲ ਕਮੈਂਟ ਵਾਸਤੇ ਨਹੀਂ ਕੀਤਾ ਗਿਆ, ਇਹ ਇੱਕ ਜਨਰਲ ਨੌਲੇਜ ਵਾਸਤੇ ਤੁਹਾਨੂੰ ਇਹ ਵੀਡੀਓ ਦਿਖਾਈ ਗਈ ਹੈ। ਬਹੁਤ ਬਹੁਤ ਮਿਹਰਬਾਨੀ। ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰੋ ਇਸ ਤਰ੍ਹਾਂ ਦੀਆਂ ਮੂਵੀਆਂ ਦੇਖਣ ਵਾਸਤੇ ਤੇ ਕਮੈਂਟ ਜ਼ਰੂਰ ਕਰੋ। ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ, thank you.